ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਇੱਕ ਐਸੇ ਸਵਾਲ ਬਾਰੇ ਗੱਲ ਕਰਾਂਗੇ ਜੋ ਕਈ ਵਾਰ ਸਾਡੇ ਮਨ ਨੂੰ ਖਾ ਜਾਂਦਾ ਏ। ਜੇ ਰੱਬ ਨੇ ਪਹਿਲਾਂ ਤੋਂ ਹੀ ਸਭ ਕੁਝ ਲਿਖ ਦਿੱਤਾ ਏ, ਤਾਂ ਫਿਰ ਅਸੀਂ ਮਿਹਨਤ ਕਿਉਂ ਕਰੀਏ? ਕਰਮ ਦੀ ਲੋੜ ਕਿਉਂ ਏ, ਜੇ ਤਕਦੀਰ ਪੱਕੀ ਏ? ਅੱਜ ਦੀ ਇਹ ਵੀਡੀਓ ਤੁਹਾਨੂੰ ਇਹ ਗੱਲ ਸਮਝਾ ਦੇਵੇਗੀ। ਜੇ ਅਸੀਂ ਇਹ ਗੱਲ ਸਮਝ ਲਈਏ ਤਾਂ ਜ਼ਿੰਦਗੀ ਵਿੱਚ ਕਦੇ ਰੋਣਾ ਨਹੀਂ ਪਵੇਗਾ। ਵੀਡੀਓ ਐਂਡ ਤੱਕ ਦੇਖਣਾ, ਕਿਉਂਕਿ ਅੱਧਾ ਅਧੂਰਾ ਗਿਆਨ ਤੇ ਜਾਣਕਾਰੀ ਕਿਸੇ ਵੀ ਚੀਜ਼ ਦਾ ਹੱਲ ਨਹੀਂ ਹੈ। ਸਭ ਤੋਂ ਪਹਿਲਾਂ ਇਹ ਸਮਝੋ, ਕਿਸਮਤ ਦਾ ਇਹ ਮਤਲਬ ਨਹੀਂ ਹੈ ਕਿ ਜੋ ਹੋਣਾ ਉਹ ਆਪੇ ਹੋ ਜਾਵੇਗਾ। ਕਿਸਮਤ ਤੇ ਕਰਮ ਦੋਵੇਂ ਇੱਕੋ ਟ੍ਰੇਨ ਦੇ ਪਹੀਏ ਹਨ। ਰੱਬ ਸਾਨੂੰ ਮੌਕਾ ਦਿੰਦਾ ਹੈ, ਪਰ ਉਹ ਮੌਕਿਆਂ ਤੋਂ ਕੀ ਬਣਾਉਣਾ ਹੈ, ਉਹ ਸਾਡੇ ਕਰਮ ਤੇ ਨਿਰਭਰ ਕਰਦਾ ਹੈ। ਗੁਰਬਾਣੀ ਵੀ ਕਹਿੰਦੀ ਹੈ, ਕਰਮੀ ਆਵੇ ਕੱਪੜਾ, ਨਦਰੀ ਮੁਖ ਦਵਾਰ। ਭਾਵ ਜੋ ਕੁਝ ਮਿਲਦਾ ਹੈ, ਉਹ ਸਾਡੇ ਕਰਮਾਂ ਨਾਲ ਹੀ ਮਿਲਦਾ ਹੈ। ਰੱਬ ਦਾ ਹੱਥ ਹਮੇਸ਼ਾ ਮਿਹਨਤੀ ਤੇ ਸੱਚੇ ਮਨ ਵਾਲਿਆਂ ਉੱਤੇ ਰਹਿੰਦਾ ਹੈ। ਜੇ ਰੱਬ ਨੇ ਸਭ ਲਿਖ ਵੀ ਦਿੱਤਾ ਹੈ, ਤਾਂ ਉਹ ਕਲਮ ਤੁਹਾਡੇ ਹੱਥ 'ਚ ਵੀ ਹੈ। ਤੁਸੀਂ ਕੀ ਲਿਖ ਰਹੇ ਹੋ, ਇਹ ਵੀ ਤੁਹਾਡੀ ਮਿਹਨਤ ਤੇ ਨਿਰਭਰ ਕਰਦਾ ਹੈ। ਸੋਚੋ, ਜੇ ਕਿਸਮਤ 'ਚ ਚੰਗੇ ਨੰਬਰ ਲਿਖੇ ਹੋਣ ਪਰ ਬੱਚਾ ਪੜ੍ਹੇ ਨਾ, ਕੀ ਆਉਣਗੇ? ਜੇ ਕਿਸਮਤ 'ਚ ਰੋਟੀ ਲਿਖੀ ਹੋ ਲਿਖੀ ਹੋਵੇ ਪਰ ਤੁਸੀਂ ਬਣਾਉਣ ਦੀ ਕੋਸ਼ਿਸ਼ ਨਾ ਕਰੋ, ਕੀ ਖਾਵੋਗੇ? ਇਸ ਦਾ ਮਤਲਬ ਹੈ ਕਿਸਮਤ ਰਾਹ ਦਿਖਾਉਂਦੀ ਹੈ, ਪਰ ਮੰਜ਼ਿਲ ਤੱਕ ਤੁਰਨਾ ਤੁਹਾਡੀ ਜ਼ਿੰਮੇਵਾਰੀ ਹੈ। ਮੈਨੂੰ ਇੱਕ ਬੱਚੀ ਦੀ ਕਹਾਣੀ ਯਾਦ ਆਉਂਦੀ ਹੈ। ਉਹ ਬਹੁਤ ਗਰੀਬ ਘਰ ਦੀ ਸੀ। ਲੋਕ ਕਹਿੰਦੇ, ਇਸ ਦੀ ਤਾਂ ਕਿਸਮਤ ਹੀ ਮਾੜੀ ਹੈ। ਪਰ ਉਹ ਰੋਜ਼ ਚਾਰ ਵਜੇ ਉੱਠ ਕੇ ਪੜ੍ਹਾਈ ਕਰਦੀ। ਅੱਜ ਉਹ ਡਾਕਟਰ ਬਣ ਗਈ। ਜੇ ਉਹ ਆਪਣੀ ਕਿਸਮਤ ਤੇ ਭਰੋਸਾ ਕਰਕੇ ਬੈਠੀ ਰਹਿੰਦੀ ਤੇ ਮਿਹਨਤ ਨਾ ਕਰਦੀ, ਕੀ ਉਸਨੇ ਇਸ ਮੁਕਾਮ ਤੇ ਮੁਕਾਮ ਤੇ ਪਹੁੰਚਣਾ ਸੀ? ਨਹੀਂ। ਕਿਸਮਤ ਤਾਂ ਇੱਕ ਕਾਗਜ਼ ਦੀ ਚਿੱਠੀ ਵਰਗੀ ਹੁੰਦੀ ਹੈ, ਪਰ ਕਲਮ ਤੇ ਕਰਮ ਤੁਹਾਡੇ ਹੱਥ ਵਿੱਚ ਹੈ। ਤੁਸੀਂ ਚਾਹੋ ਤਾਂ ਆਪਣੇ ਕਰਮਾਂ ਨਾਲ ਆਪਣੀ ਜ਼ਿੰਦਗੀ ਦੀ ਨਵੀਂ ਕਹਾਣੀ ਰਚ ਸਕਦੇ ਹੋ। ਕਿਸਮਤ ਇੱਕ ਤਾਲਾ ਹੈ, ਪਰ ਕਰਮ ਉਹ ਕੁੰਜੀ ਹੈ ਜੋ ਤਾਲਾ ਖੋਲ੍ਹਦੀ ਹੈ। ਜੇ ਅਸੀਂ ਵੀ ਬੈਠੇ ਰਹੀਏ, ਰੱਬ ਸਾਨੂੰ ਖਾਣ ਲਈ ਵੀ ਦੇਵੇ, ਇਹ ਸਿਰਫ਼ ਕਹਾਣੀਆਂ 'ਚ ਹੀ ਹੁੰਦਾ ਹੈ। ਅਸਲੀ ਜ਼ਿੰਦਗੀ 'ਚ ਤਾਂ ਸਾਡੀ ਮਿਹਨਤ ਹੀ ਰੱਬ ਨੂੰ ਖੁਸ਼ ਕਰਦੀ ਹੈ, ਫਿਰ ਸਾਡੀ ਕਿਸਮਤ ਬਦਲਦੀ ਹੈ। ਪਹਿਲਾਂ ਕਰਮ ਕਰੋ, ਫਿਰ ਕਿਸਮਤ ਬਦਲੇਗੀ। ਜਦੋਂ ਤੁਸੀਂ ਹਰ ਰੋਜ਼ ਹਾਰਨ ਦੇ ਬਾਵਜੂਦ ਵੀ ਖੁਦ ਨੂੰ ਮਜ਼ਬੂਤ ਕਰਦੇ ਹੋ, ਰੱਬ ਵੀ ਕਹਿੰਦਾ ਹੈ, ਚੱਲ ਇਸ ਦੀ ਕਿਸਮਤ ਚਮਕਾਈਏ। ਇਸ ਲਈ ਕਿਸਮਤ ਤੋਂ ਪਹਿਲਾਂ ਕਰਮ ਆਉਂਦੇ ਹਨ। ਹੁਣ ਦੱਸੋ ਦੋਸਤੋ, ਤੁਹਾਡੀ ਕੀ ਰਾਏ ਹੈ? ਕਮੈਂਟ ਵਿੱਚ ਦੱਸੋ।
ਤੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਨਾ ਨਾ ਭੁੱਲਿਓ। ਤੇ ਮੈਂ ਐਂਡ ਤੇ ਇਹੀ ਕਹਿਣਾ ਚਾਹਾਂਗੀ, ਕਿਸਮਤ ਨੂੰ ਦੋਸ਼ ਨਾ ਦਿਓ, ਉਹ ਮਿਹਨਤੀਆਂ ਦੀ ਹੁੰਦੀ ਹੈ, ਨਾ ਕਿ ਬਹਾਨੇਬਾਜ਼ਾਂ ਦੀ।